ਇਹ ਹਾਦਸਾ ਹੋਇਆ ਇੱਥੇ ਮੌਜੂਦ ਸੀਗੇ?
ਨਹੀਂ ਭਾਈ, ਮੈਂ ਇੱਥੇ ਮੌਜੂਦ ਨਹੀਂ, ਬਾਅਦ ਵਿੱਚ ਪਹੁੰਚਿਆ। ਜਦੋਂ ਮੈਂ ਹਾਦਸੇ ਤੇ ਪਹੁੰਚਿਆ ਤੇ ਮੈਂ ਬੰਦੇ ਦੀ ਡੈੱਡ ਬੋਡੀ ਆ ਕੇ ਦੇਖੀ ਤੇ ਬੰਦੇ ਦਾ ਨਾ ਸਿਰ ਸੀ ਨਾ ਲੱਤ ਸੀ।
ਜੀ। ਜੀ।
ਠੀਕ ਹੈ ਜੀ, ਬੰਦੇ ਦਾ ਸਿਰ ਦਾ ਕਚੁੰਬਰ ਬਣ ਗਿਆ ਸੀ ਭਾਜੀ।
ਹੂੰ।
ਬਜਰੀ ਇੱਥੇ ਖਿਲਰੀ ਪਈ ਹੈ, ਇਹ ਤੁਸੀਂ ਆਪ ਦੇਖ ਸਕਦੇ ਹੋ।
ਜੀ।
ਠੀਕ ਹੈ ਜੀ।
ਕੀ ਲੱਗਦਾ ਤੁਹਾਨੂੰ ਕਿੱਦਾਂ ਹੋਇਆ ਹੋਊਗਾ ਹਾਦਸਾ ਇਹ?
ਇਹ ਭਾਜੀ ਮੈਂ ਨਹੀਂ ਕਹਿ ਸਕਦਾ ਭਾਜੀ ਯਾਰ, ਉਹ ਯਾਰ ਟਰੱਕ ਵਾਲੇ ਦੀ ਗਲਤੀ ਹੈ ਜਾਂ ਗੱਡੀ ਵਾਲੇ ਦੀ ਗਲਤੀ ਜਾਂ ਮੋਟਰਸਾਈਕਲ ਵਾਲੇ ਦੀ ਗਲਤੀ ਹੈ ਜੀ।
ਹੂੰ। ਜੀ। ਹਲੇ ਬਾਰੇ ਪਤਾ ਨਹੀਂ ਲੱਗਿਆ।
ਠੀਕ ਹੈ ਜੀ। ਇਹ ਨਹੀਂ ਭਾਜੀ ਪਤਾ ਲੱਗਿਆ, ਬਾਅਦ ਵਿੱਚ ਆਇਆ, ਮੈਨੂੰ ਇੰਨਾ ਨਹੀਂ ਪਤਾ ਭਾਜੀ। ਜਦੋਂ ਮੈਂ ਆਇਆ, ਮੈਂ ਖੁਦ ਆਪਣੇ ਹੱਥੀਂ ਨਾ ਮੈਂ ਭਾਜੀ ਗਲਵਜ਼ ਪਾਏ ਨਾ ਕੁਛ ਕੀਤਾ ਹੈ।
ਹੂੰ।
ਇੱਦਾਂ ਬੰਦੇ ਡੈੱਡ ਬੋਡੀ ਮੈਂ ਪੁਲਿਸ ਵਾਲੇ ਗੱਡੀ ਵਿੱਚ ਰਖਾਈ ਹੈ। ਪੁਲਿਸ ਵਾਲੇ ਨੇ ਉਹਦੀ ਦਾ ਮੋਬਾਈਲ ਲੱਭਦੇ, ਉਹ ਕਹਿੰਦੇ ਮੋਬਾਈਲ ਸਾਨੂੰ ਪਹਿਲੇ ਮਿਲ ਗਿਆ ਹੈ।
ਜੀ।
ਠੀਕ ਹੈ ਜੀ, ਇਹ ਨਹੀਂ ਪਤਾ ਭਾਜੀ ਯਾਰ।
ਜੀ, ਇਹ ਤੇ ਹੁਣ ਇਹ ਜਿਹੜੀ ਡੈੱਡ ਬੋਡੀ ਤੁਸੀਂ ਚੁਕਾਇਆ ਕਿ?
ਇਹ ਭਾਈ ਮੈਂ ਖੁਦ ਚੁਕਾਈ ਹੈ, ਮੈਂ ਖੁਦ। ਉਹਨਾਂ ਨੇ ਕਹਿੰਦੇ ਬੋਰੀ ਅੰਦਰ ਪਾ ਦਿਓ, ਮੈਂ ਬੋਰੀ ਅੰਦਰ ਨਹੀਂ ਪਾਈ। ਮੈਂ ਕਿਹਾ ਬੋਰੀ ਨੂੰ ਪਾੜੋ, ਇਹਦੇ ਅੰਦਰ ਉਹਦੀ ਡੈੱਡ ਬੋਡੀ ਬੰਦੇ ਰਖਾ ਦਿਓ।
ਜੀ।
ਬੋਰੀ 'ਚ ਰਖਾ ਕੇ ਆਪਾਂ ਪੁਲਿਸ ਦੀ ਗੱਡੀ ਵਿੱਚ ਪਾਈ ਹੈ। ਨਾ ਭਾਈ ਮੈਂ ਗਲਵਜ਼ ਪਾਏ ਨਾ ਕੁਛ ਨਹੀਂ ਕੀਤਾ ਭਾਈ ਮੈਂ ਇੱਦਾਂ ਹੀ।
ਹੂੰ।
ਮੈਂ ਕਿਹਾ ਯਾਰ ਇਹ ਵੀ ਸਾਡੇ ਵਰਗਾ ਇਨਸਾਨ ਹੈ।
ਜੀ।
ਕਿਉਂ ਜੀ, ਸਾਡੇ ਅੰਦਰ ਖੂਨ ਹੈ, ਇਹ ਬੰਦੇ ਦਾ ਖੂਨ। ਭਾਈ ਉਹ ਬੰਦੇ ਸਿਰ ਦੀ ਚਰਬੀ ਚਰਬੀ ਖਿਲਰੀ ਪਈ ਹੈ, ਉਹ ਦੇਖੋ ਸਾਹਮਣੇ।
ਹਾਂ।
ਇਹ ਭਾਜੀ ਕੋਈ ਨਾ ਬਲੈਰੋ ਵਾਲਾ ਕੋਈ ਟਿੱਪਰ ਸਾਈਡ ਮਾਰ ਗਿਆ ਮੋਟਰਸਾਈਕਲ ਵਾਲੇ ਨੂੰ।
ਅੱਛਾ।
ਤੇ ਮੋਟਰਸਾਈਕਲ ਵਾਲਾ ਟਿੱਪਰ ਵਾਲੇ ਦੇ ਅੱਗੇ ਪਿਆ ਜਾ ਕੇ, ਟਿੱਪਰ ਵਾਲੇ ਕੋਲ ਬ੍ਰੇਕ ਨਹੀਂ ਲੱਗੀ ਯਕਦਮ ਤੇ ਮਤਲਬ ਕਿ ਥੱਲੇ ਆ ਗਿਆ ਮੋਟਰ ਟਿੱਪਰ ਦੇ।
ਹੂੰ। ਅੱਛਾ।
ਤੇ ਬੰਦੇ ਦੀ ਮੌਕੇ ਤੇ ਮੌਤ ਹੋ ਗਈ ਹੈ, ਸਿਰ ਉੱਤੇ ਚੜਿਆ ਟਿੱਪਰ।
ਜੀ। ਪਛਾਣ ਹੋਈ ਕਿੱਥੋਂ ਦਾ ਬੰਦਾ?
ਨਹੀਂ ਭਾਜੀ, ਹਜੇ ਤੱਕ ਪਛਾਣ ਨਹੀਂ ਹੋਈ ਕੁਛ ਵੀ।
ਹੂੰ।
ਮਤਲਬ ਕਿ ਜਦੋਂ ਪਛਾਣ ਹੋਏਗੀ, ਉਹ ਉਹਨਾਂ ਨੇ ਮੋਬਾਇਲ ਮੂਲ ਐਰਾ ਵਗੈਰਾ ਜੋ ਵੀ ਹੈਗਾ ਜੇਬ ਚੋਂ ਆਇਡੈਂਟੀਫਾਈ ਕੱਢਿਆ, ਪੁਲਿਸ ਵਾਲੇ ਲੈ ਗਏ ਉੱਥੇ।
ਹੂੰ।
ਦੇਖੋ ਹੁਣ ਕੀ ਬਣਦਾ। ਅਸੀਂ ਡੈੱਡ ਬੋਡੀ ਗੱਡੀ 'ਚ ਰਖਾਤੀ ਹੈ।
ਜੀ। ਤੇ ਮੋਟਰਸਾਈਕਲ ਵੀ ਟੁੱਟਿਆ ਹੋਇਆ ਪੂਰਾ?
ਹਾਂ, ਮੋਟਰਸਾਈਕਲ ਤਾਂ ਭਾਜੀ ਖਤਮ ਹੈਗਾ।
ਕੋਈ ਕਾਗਜ਼ ਪੱਤਰ ਨਹੀਂ ਮਿਲਿਆ ਮੋਟਰਸਾਈਕਲ 'ਚ ਕਿੱਥੋਂ ਦਾ ਇਹ ਦੱਬ ਨਹੀਂ?
ਹੂੰ, ਹਜੇ ਕਾਗਜ਼ ਪੱਤਰ ਚੈੱਕ ਨਹੀਂ ਕੀਤੇ ਭਾਜੀ ਉਹਨਾਂ ਨੇ।
ਜੀ। ਤੇ ਸਰੀਰ ਕਹਿੰਦੇ ਮਤਲਬ ਖਤਮ ਹੀ ਹੋ ਗਿਆ ਪੂਰਾ ਸਰੀਰ?
ਉੱਥੇ ਖਤਮ ਖਤਮ ਭਾਜੀ, ਸਿਰ ਵੀ ਖਤਮ ਹੈਗਾ, ਬਾਂਹ ਵੀ ਖਤਮ ਹੈਗੀ, ਸਭ ਕੁਝ ਖਤਮ ਹੈ ਉਹਦਾ।
ਮੈਂ ਵੀ ਦੇਖਿਆ ਤੁਸੀਂ ਇਕੱਠਾ ਕਰਕੇ ਰੱਖ ਰਹੇ ਸੀ ਬੋਰੀ।
ਹਾਂ, ਅਸੀਂ ਇਕੱਠਾ ਕਰਕੇ ਵਿੱਚ ਰੱਖਿਆ ਗੱਡੀ ਦੇ।
ਚਲੋ ਇਹ ਇਨਸਾਨੀਅਤ ਆ ਤੁਹਾਡੀ। ਤੇ ਜਿਹੜੇ ਹਾਦਸੇ ਰੋਜ਼ ਇਦਾਂ ਹੁੰਦੇ ਆ, ਲੱਗਦਾ ਹਨੇਰਾ ਵੀ ਹੈਗਾ ਇੱਥੇ, ਲਾਈ- ਲੱਗਦਾ ਲਾਈਟਾਂ ਵਗੈਰਾ ਹੋਣੇ ਚਾਹੀਦੇ।
ਹਾਂਜੀ। ਮੇਰਾ ਵੀ ਨਹੀਂ ਨਹੀਂ, ਲਾਈਟਾਂ ਹੋਣੀਆਂ ਚਾਹੀਦੀਆਂ ਭਾਜੀ, ਮਤਲਬ ਪਬਲਿਕ ਨੂੰ ਵੀ ਚਾਹੀਦਾ ਕਿ ਥੋੜ੍ਹਾ ਸੰਭਾਲਣਾ ਚੱਲਣਾ ਚਾਹੀਦਾ ਹੈ ਨਾ ਦੇਖ ਕੇ।
ਜੀ ਹਾਂ ਜੇ।
ਇਹ ਇੱਕ ਕੋਈ ਪ੍ਰਵਾਸੀ ਮਜ਼ਦੂਰ ਲੱਗਦਾ, ਉਹ ਕਿੱਥੋਂ ਆ ਰਿਹਾ, ਉਹਦੇ ਉੱਪਰੋਂ ਅਹ, ਦਰੜੀ ਪਈ ਹੈ ਲਾਸ਼ ਪੂਰੀ।
ਜੀ।
ਹਾਦਸੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਜੀ, ਇਹ ਬੜੇ ਇਹ ਹੋਇਆ ਕਿਸ ਜਗ੍ਹਾ ਤੇ ਤਲਵਾੜਾ ਦੇ?
ਡੈੱਡ, ਹਾਂਜੀ, ਇਹ ਆਈਟੀਆਈ ਮੋੜ ਦੇ ਲਾਗੇ ਹੋਇਆ ਜੀ। ਡੈੱਡ ਬੋਡੀ ਭੇਜਤੀ ਹੈ ਅਸੀਂ, ਬੀਬੀਐਮਬੀ ਹਸਪਤਾਲ ਭੇਜਤੀ ਹੈ, ਬਾਕੀ ਆਪਣੀ ਤਫਤੀਸ਼ ਜਾਰੀ ਹੈ।
ਜੀ, ਤੇ ਜੀ, ਜਿਹੜਾ ਇਹ ਇਕੱਲਾ ਵਿਅਕਤੀ ਸੀਗਾ?
ਇਹ ਫਿਲਹਾਲ ਇਦਾਂ ਲੱਗਦਾ ਇਕੱਲਾ ਹੀ ਹੈ।
ਜੀ, ਤੇ ਜਿਹੜੀ ਗੱਡੀ ਮੋਟਰਸਾਈਕਲ ਤੇ ਸੀਗਾ ਕਿ ਕਿਸ ਜਗ੍ਹਾ ਦਾ ਮੋਟਰਸਾਈਕਲ ਤੇ ਸੀਗਾ?
ਮੋਟਰਸਾਈਕਲ ਹੈ, ਹਰਿਆਣਾ ਨੰਬਰ ਹੈ ਜੀ ਦਾ, ਤੇ ਪ੍ਰਵਾਸੀ ਮਜ਼ਦੂਰ ਲੱਗਦਾ ਇਸ ਇਸ ਤਰ੍ਹਾਂ ਦਿਖਾਇਆ ਜਾਂਦਾ।
ਜੀ। ਜੀ, ਤੇ ਹੁਣ ਹੁਣ ਜਿਹੜੀ ਡੈੱਡ ਬੋਡੀ ਲੈ ਗਏ ਹੁਣ?
ਡੈੱਡ ਬੋਡੀ ਹਸਪਤਾਲ ਪਹੁੰਚਾਤੀ ਹੈ ਜੀ।
ਜੀ, ਤੇ ਹੁਣ ਅਗਲੀ ਕਾਰਵਾਈ ਸਰ?
ਹਾਂਜੀ, ਅਗਲੀ ਕਾਰਵਾਈ ਦੇਖੋ, ਇਹ ਤਫਤੀਸ਼ ਕਰ ਰਹੇ ਹਾਂ, ਜੋ ਵੀ ਸਾਹਮਣੇ ਆ, ਜਿਹੜੇ ਵਾਰਸ ਆਉਣਗੇ ਉਸ ਹਿਸਾਬ ਨਾਲ।
ਜੀ।